ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਲੋਹਕਾ, ਤਹਿਸੀਲ ਪੱਟੀ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ। ਵੀਰ ਸੋਨੂ ਦੇ ਕੋਲ ਆਇਆ ਦੋਸਤੋ, ਪਸ਼ੂ ਵਪਾਰ ਦਾ ਕਿੱਤਾ ਵੀਰ ਉਹਨਾਂ ਦਾ। ਪਹਿਲਾਂ ਵੀ ਆਪਾਂ ਵੀਡੀਓ ਪਾਈਆਂ ਸੀ ਇਸ ਘਰੋਂ ਤੇ ਅੱਜ ਇਸ ਵੀਡੀਓ ਵਿੱਚ ਦੋ ਨਗ ਤੁਹਾਨੂੰ ਦਿਖਾਉਣੇ ਆ। ਜਰਸੀ ਦੇ ਵਿੱਚ ਦੋਸਤੋ ਵਹਿੜਾਂ ਤੁਹਾਨੂੰ ਦਿਖਾ ਦਿਆਂਗੇ। ਕੱਦ ਕਾਠ ਵਾਲੀਆਂ ਨੇ, ਠੀਕ ਆ ਜੀ, ਬਿਲਕੁਲ ਤਾਜ਼ੀਆਂ ਸੱਜਰ ਸੂਈਆਂ ਨੇ। ਇਸ ਵਕਤ ਇਹਨਾਂ ਦੇ ਥੱਲੇ ਕਿੰਨਾ ਦੁੱਧ ਜਾਂ ਕਿੰਨਾ ਬੋਲਾ ਹਾਜ਼ਰ ਆ, ਪੂਰੀ ਗੱਲਬਾਤ ਆਪਾਂ ਕਰਾਂਗੇ ਸੋਨੂ ਉਹਨਾਂ ਦੇ ਨਾਲ। ਅੱਜ ਤਰੀਕ ਤੇਰਾਂ ਮਾਰਚ, ਸਮਾਂ ਕੋਈ ਦੁਪਹਿਰ ਦੇ ਢਾਈ ਤਿੰਨ ਵਜੇ ਦਾ। ਅੱਗੋਂ ਮੇਰਾ ਵੀਰ ਕਿਸੇ ਨੂੰ ਵੀ ਵੈੜਾਂ ਪਸੰਦ ਆਉਂਦੀਆਂ ਤੇ ਆਪਾਂ ਸਟਾਰਟਿੰਗ ਤੋਂ ਸਾਰੇ ਭਰਾਵਾਂ ਨੂੰ ਰਿਕੁਐਸਟ ਕਰਦੇ ਹੁੰਨੇ ਆ, ਇੱਥੇ ਆਣ ਕੇ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਪਸ਼ੂ ਸੋਇਆ ਸੋਇਆ, ਖਾਸ ਤੌਰ ਤੇ ਗੱਭਣ ਪਸ਼ੂ, ਆਪਣਾ ਚਾਰੇ ਥਣਾਂ ਦੀ ਟਿੱਪ ਕੇ ਭਰਾ ਕੇ ਤਸੱਲੀ ਆ ਉਹ ਵੀ ਯਕੀਨੀ ਬਣਾ ਲਿਓ, ਠੀਕ ਹੈ ਜੀ। ਸੋਇਆ ਸੋਇਆ ਮਾਲ ਆ, ਕੋਈ ਗੱਭਣ ਪਸ਼ੂ ਨਹੀਂ ਗਾ, ਠੀਕ ਹੈ ਜੀ। ਇਸ ਕਰਕੇ ਵੀਰ ਮੇਰਾ ਕੋਈ ਚੋ ਕੇ ਆਪਣੀ ਤਸੱਲੀ ਕਰ ਲੇ ਆਪਣੀ ਜ਼ਿੰਮੇਵਾਰੀ ਤੇ। ਆਓ ਕਰਦੇ ਹਾਂ ਪੂਰੀ ਗੱਲਬਾਤ। ਸਭ ਤੋਂ ਪਹਿਲਾਂ ਵੀਰ ਸੋਨੂੰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ।
ਭਾਜੀ ਕਾਇਮ?
ਹਾਂਜੀ, ਠੀਕ ਠਾਕ ਭਾਜੀ।
ਠੀਕ ਠਾਕ ਮਹਾਰਾਜ।
ਹਾਂਜੀ ਹਾਂਜੀ।
ਅੱਛਾ ਸੋਨੂੰ ਵੀਰੇ, ਅੱਜ ਨਗ ਆਪਣੇ ਕੋਲ ਦੋ ਆ ਜਰਸੀ ਬਰੀਡ ਦੇ ਵਿੱਚ ਹੀ ਵਹਿੜਾਂ, ਦੋਵੇਂ ਤਾਜ਼ੀਆਂ ਸੂਈਆਂ ਵੀਰੇ।
ਹਾਂਜੀ ਹਾਂਜੀ, ਇਹ ਤੇ ਸੂਈ ਜੀ ਸੰਧੂ ਸਾਹਿਬ ਪਰਸੋਂ ਸੱਜਰੇ।
ਪਰਸੋਂ ਦੇ?
ਹਾਂਜੀ ਹਾਂਜੀ।
ਠੀਕ ਆ ਵੀਰੇ।
ਹਾਂਜੀ, ਬੜੀ ਠੰਡੀ ਧੀਰੀ ਆ, ਮਗਰ ਵੱਛੀ ਆ।
ਠੀਕ ਆ। ਸੂ ਇਹ ਸੂਆ ਕਿੰਨਵਾਂ ਹੋਊਗੀ ਸੋਨੂੰ?
ਇਹ ਦੂਜੇ ਆ ਜੀ।
ਦੂਜਾ ਸੂਆ।
ਹਾਂਜੀ ਹਾਂਜੀ।
ਲਓ ਵੀ ਦੂਜਾ ਸੂਆ ਤੇ ਪਰਸੋਂ ਦੀ ਸੂਈ ਆ। ਮਗਰ ਕੀ ਇਹਦੇ?
ਮਗਰ ਵੱਛੀ ਆ ਜੀ।
ਉਹ ਜਿਹੜੀ ਬੈਠੀ ਆ।
ਹਾਂਜੀ ਹਾਂਜੀ, ਦੋਨਾਂ ਮਗਰ ਵੱਛੀਆਂ।
ਠੀਕ ਆ। ਲਓ ਵੀ ਆ ਬਦਾਮੀ ਰੰਗ ਦੇ ਵਿੱਚ ਵੱਛੀ ਇਸੇ ਦੀ ਆ, ਠੀਕ ਆ।
ਨਹੀਂ ਨਹੀਂ, ਆਹ ਕਾਲੀ ਵੱਛੀ ਜੀ ਸਰ।
ਕਾਲੀ ਬਲੈਕ ਆ। ਲਓ ਜੀ, ਬਲੈਕ ਵੱਛੀ ਇਸੇ ਵੈੜ ਦੀ ਆ, ਠੀਕ ਆ।
ਹਾਂਜੀ ਹਾਂਜੀ।
ਅੱਛਾ ਸੋਨੂੰ ਵੀਰੇ, ਪਰਸੋਂ ਦੀ ਸੂਈ ਆ ਤੇ ਇਸ ਵਕਤ ਚਲੋ ਬੌਲੇ ਦੇ ਵਿੱਚ ਹੀ ਆ, ਕਿੰਨਾ ਕੁ ਬੌਲਾ?
ਹਾਂਜੀ ਹਾਂਜੀ। ਇਹਦਾ ਸਰ ਮੈਂ ਨਾ ਚਾਰ ਸਾਢੇ ਚਾਰ ਕਿਲੋ ਬੱਚੇ ਨੂੰ ਥਣ ਛੱਡ ਕੇ, ਤੁਹਾਨੂੰ ਪਤਾ ਗਾਵਾਂ ਸਾਫ਼ ਕਰਨੀਆਂ ਪੈਂਦੀਆਂ, ਫਿਰ ਗਾਵਾਂ ਸੜ ਜਾਂਦੀਆਂ।
ਬਿਲਕੁਲ।
ਇਹ ਪਰਸੋਂ ਹੀ ਮੈਂ ਸਾਫ਼ ਕਰਤੀ ਤਿੰਨ ਟਾਈਮ ਕਰਕੇ, ਤੇ ਇਹ ਥੱਲੇ ਦਸ ਕਿਲੋ ਇਸ ਵੇਲੇ ਪੱਕਾ ਮਿਣਵਾ ਬੌਲਾ ਹੈਗਾ। ਇਹ ਪੰਦਰਾਂ ਚੌਦਾਂ ਕਿਲੋ ਦੁੱਧ ਦਊਗੀ। ਨਸਲਾਂ ਤੁਹਾਨੂੰ ਪਤਾ ਵਾ ਕਿ ਇਹ ਦੁੱਧ ਦੇਣ ਵਾਲੀਆਂ ਹੁੰਦੀਆਂ ਹੈ।
ਹੂੰ ਹੂੰ
ਬਾਕੀ ਪੰਜ ਸਾਢੇ ਪੰਜ ਦੀ ਇਹਦੀ ਫੈਂਟ ਆ, ਤੁਹਾਨੂੰ ਪਤਾ ਜਰਸੀਆਂ ਦੀ ਆਉਂਦੀ ਆਉਂਦੀ ਆ ਸਾਡੇ।
ਬਾਕੀ ਬਾਕੀ ਝੁੰਗੀ ਆ ਗਈ ਨਾ।
ਹਾਂਜੀ ਹਾਂਜੀ, ਪਿਓਰ ਝੁੰਗੀ ਹੈ।
ਲਓ ਵੀ ਝੁੰਗੀ ਆ, ਠੀਕ ਆ ਜੀ। ਸਿੰਗ ਅੱਗੇ ਨੂੰ ਮੁੜੇ ਹੋਏ ਆ, ਬਦਾਮੀ ਰੰਗ ਆ।
ਹਾਂਜੀ ਹਾਂਜੀ ਹਾਂਜੀ।
ਬਾਕੀ ਥਣ ਤੁਸੀਂ ਵੇਖੋ, ਥਣ ਬਹੁਤ ਕਮਾਲ ਦਾ, ਠੀਕ ਆ ਜੀ। ਮੁੱਠੀ ਮੁੱਠੀ ਥਣ ਆ, ਸੋਹਣੀ ਸਪੇਸ ਵੰਡ। ਇਧਰੋਂ ਤੁਹਾਨੂੰ ਆਪਾਂ ਲਾਗਿਓਂ ਖਾ ਦਈਏ। ਬਾਰਾਂ ਤੇਰਾਂ ਬਾਰਾਂ ਤੇਰਾਂ ਕਿਲੋ ਇਸ ਵਕਤ।
ਇਸ ਵਕਤ ਦਸ ਤੋਂ ਬਾਹਰ ਗਿਆਰਾਂ ਕਿਲੋ ਬੌਲੀ ਬੌਲੀ ਤਿਆਰ ਆ ਮਿਨਵੀਂ, ਤੇ ਚੌਦਾਂ ਪੰਦਰਾਂ ਸਰੀ ਨਿਕਲੂ, ਹਾਲੇ ਸੂਚ ਆਈ ਆ।
ਹਾਂਜੀ, ਲਓ ਵੀ। ਹੂੰ ਲਓ ਵੀ, ਠੀਕ ਆ ਜੀ।
ਹਾਂਜੀ, ਬਾਕੀ ਠੰਡੀ ਧੀਰੀ ਬੜੀ, ਭਾਵੇਂ ਬੱਚਾ ਹੀ ਛੋਟਾ ਚੋਲੇ।
ਠੀਕ ਆ। ਲਓ ਵੀ ਗਿਆਰਾਂ ਕਿਲੋ ਬੌਲੀ ਬੌਲੀ ਆ ਇਹਦੇ ਥੱਲੇ ਕਰਮਾਂ ਵਾਲੀ ਦੇ, ਠੀਕ ਆ ਜੀ। ਸੋ ਪਰਸੋਂ ਦੀ ਸੂਈ ਆ, ਬਾਕੀ ਬਹੁਤ ਸੋਹਣੀ ਆ। ਹਾਈਟ ਮੀਡੀਅਮ ਦੇ ਵਿੱਚ, ਥਣ ਚੱਡੇ ਦੀ ਬੜੀ ਸਾਫ ਸੁਥਰੀ ਆ।
ਹਾਂਜੀ, ਤੁਹਾਨੂੰ ਪਤਾ ਜੀ ਪੰਜ ਸਾਢੇ ਪੰਜ ਤੋਂ ਘੱਟ ਐਵਰੇਜ ਦੂਜਾ ਫੈਂਟ ਨਹੀਂ ਹੁੰਦੀ।
ਬਿਲਕੁਲ ਜੀ ਬਿਲਕੁਲ। ਲਓ ਵੀ, ਠੀਕ ਆ ਜੀ। ਥੱਲਿਓ ਕਰਮ ਵਾਲੀ ਪੂਰੀ ਖਬਰਦਾਰ ਆ, ਚੱਡੇ ਦੇ ਵੀ ਬਹੁਤ ਸਾਫ ਆ, ਠੀਕ ਆ ਜੀ। ਤੇ ਵੱਛੀ ਮਗਰ ਆ। ਵੈਸੇ ਦੋਵੇਂ ਜਿਹੜਾ ਬਿਲਕੁਲ ਦੋਵੇਂ ਵਹਿੜਾਂ ਜਿਹੜੀਆਂ ਆਪਾਂ ਤੁਹਾਨੂੰ ਦਿਖਾਉਣੀਆਂ, ਠੀਕ ਆ ਜੀ, ਦੋ ਮਗਰ ਹੀ ਵੱਛੀਆਂ ਨੇ, ਦੋ ਮਗਰ ਫੀਮੇਲ ਕਾਫ ਆ।
ਬਿਲਕੁਲ ਬੌਲੀ ਬਣਦੀ, ਜਿਹੜਾ ਮਰਜ਼ੀ ਵੀਰ ਆਖੇ ਸਾਹਮਣੇ ਬਣਾ ਕੇ ਖਵਾ ਦਿਆਂਗੇ ਜੀ।
ਬਸ ਠੀਕ ਆ ਜੀ। ਸੋਨੂੰ ਵੀਰੇ, ਕੀ ਮੁੱਲ, ਕੀ ਡਿਮਾਂਡ ਰਹੂਗੀ ਇਸ ਵੱਛੀ ਦੀ?
ਸੰਧੂ ਸਾਹਿਬ, ਮੁੱਲ ਤੇ ਇਹਦਾ ਕਰਦੇ ਆ ਬਵੰਜਾ ਹਜ਼ਾਰ, ਪੰਜਾਹ ਹਜ਼ਾਰ ਦੇ ਵਿੱਚੋਂ ਭੈਣ ਭਰਾ ਦਾ ਮਾਨਤਾਨ ਕਰ ਦਿਆਂਗੇ ਜੇ ਕੋਈ ਸੱਜਣ ਬੇਲੀ ਪ੍ਰੇਮ ਨਾਲ ਫੋਨ ਲਾਊ।
ਹਾਂਜੀ, ਪੰਜਾਹ ਚੋਂ।
ਹਾਂਜੀ,
ਠੀਕ ਆ ਵੀ, ਪੂਰਾ ਲੈਸ ਕਰਕੇ ਆਪਾਂ ਮਾਲ ਦਈਏ ਹਨਾ, ਪੰਜਾਹ ਹਜ਼ਾਰ ਦੇ ਵਿੱਚੋਂ ਮਾਨਤਾਨ ਕਰ ਦਿਓਗੇ ਖੁੱਲਾ ਜਿੰਨਾ ਵੀ ਹੋ ਸਕਦਾ।
ਹਾਂ ਹਾਂ ਮਾਨਤਾਨ, ਹਾਂ ਮਾਨਤਾਨ ਕਰਾ ਦਿਆਂ। ਹਾਂਜੀ ਹਾਂਜੀ, ਬਰੀਡ ਬੜੀ ਆ ਸੰਧੂ ਸਾਹਿਬ, ਝੁੰਗੀ ਆ, ਥਣ ਥੁਣ ਬੜਾ ਸੀਲ ਬੜੀ ਆ, ਭਾਵੇਂ ਬੱਚਾ ਚੋਲੇ ਲੱਤ ਨਾ ਪੁੱਟੂਗੀ।
ਹਾਂ ਆ ਲਓ ਵੀ,
ਆਪਾਂ ਧਾਰਾ ਮਰਾ ਗਿਆ, ਪੂਰੀ ਤਸੱਲੀ ਕਰਾ ਦਿਆਂਗੇ।
ਬਿਲਕੁਲ ਜੀ ਬਿਲਕੁਲ, ਦਿਖਾਵਾਂਗੇ ਆਪਾਂ ਪੂਰੀ ਤਸੱਲੀ ਨਾਲ। ਸੋ ਚਵਾਈ ਜਿਹੜੀ ਆ ਕਿਸਾਨ ਵੀਰੋ ਵਿੱਚੇ ਤੁਸੀਂ ਦੇਖ ਲਓਗੇ, ਠੀਕ ਹੈ ਜੀ। ਬਾਕੀ ਮਿਲਕ ਨਾੜੀ ਵੇਖ ਲਓ, ਠੀਕ ਹੈ ਜੀ। ਚੱਡੇ ਲੇਵੇ ਤੇ ਤੁਸੀਂ ਵੇਖ ਸਕਦੇ, ਬਿਲਕੁਲ ਸਾਫ ਸੁਥਰਾ ਚੱਡਾ ਲੇਵਾ, ਚਾਰ ਚਾਰ ਤਿੰਨ ਤਿੰਨ ਇੰਚ ਤੇ ਥਣਾ ਤੇ ਬਹੁਤ ਸੋਹਣਾ ਮੁੱਠੀ ਮੁੱਠੀ ਥਣ ਲੱਗਾ ਵੱਛੀ ਨੂੰ, ਠੀਕ ਆ। ਸੋ ਪਸੰਦ ਆਊਗੀ ਭਰਾਵਾਂ ਨੂੰ, ਮਗਰ ਵੱਛੀ ਆ, ਉਹ ਵੀ ਭਰਾ ਕੋਈ ਅੱਗੇ ਸ਼ੌਂਕ ਨਾਲ ਤਿਆਰ ਕਰ ਲੂਗਾ, ਠੀਕ ਆ।
ਹਾਂਜੀ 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 ਹਾਂਜੀ।
ਸੋ ਆਹ ਮਗਰ ਬਲੈਕ ਵੱਛੀ ਆ ਇਸ ਬੈਟ ਦੀ। ਇੱਕ ਸੈਕਿੰਡ ਨੰਬਰ ਤੇ ਜਿਹੜੀ ਆਹ ਬੈਟ ਤੁਹਾਨੂੰ ਦਿਖਾਉਣੇ ਆ, ਇਹ ਵੀ ਜਰਸੀ ਬਰੀਡ ਦੇ ਵਿੱਚ ਹੀ ਆ। ਤੇ ਸੋਨੂੰ ਵੀਰੇ, ਇਹਦਾ ਸੂਆ ਕਿੰਨਵਾਂ ਹੋਊਗਾ?
ਇਹ ਵੀ ਸਰ, ਇਹ ਜੇ ਪਹਿਲੇ ਸੂਏ ਛੇ ਦੰਦ।
ਹੈ ਠੀਕ ਹੈ ਬਈ।
ਹਾਂਜੀ, ਦੇਖੋ ਜੀ,
ਲਓ, ਇਹਨੂੰ ਵੀ ਇਹਦੇ ਦਿਨਾਂ ਦੇ ਵਿੱਚ ਕਿੰਨੇ ਕਿੰਨੇ ਕੁ ਦਿਨਾਂ 'ਚ ਚੱਲਣ ਡਈ ਹੈ?
ਇਹ ਇਹਨੂੰ ਅੱਜ ਚੌਥਾ ਦਿਨ ਜੇ, ਬੋਲੇ ਤੇ ਨਿਕਲ ਚੁੱਕੀ ਆ।
ਚੌਥਾ ਦਿਨ। ਠੀਕ ਆ ਵੀਰੇ। ਲਓ ਵੀ, ਚੌਥਾ ਦਿਨ ਅੱਜ, ਠੀਕ ਆ ਜੀ, ਬੌਲੇ ਚੋਂ ਬਾਹਰ ਆ ਗਈ ਆ। ਕਿੰਨਾ ਕੁ ਇਸ ਵਕਤ ਕੋਈ ਦੁੱਧ, ਕੱਚਾ ਦੁੱਧ?
ਇਹ ਇਹਦੇ ਥੱਲੇ ਦੁੱਧ ਹੋਊਗਾ ਜੀ ਤੇਰਾਂ ਕਿਲੋ ਮਿਨਵਾ, ਦੋ ਟਾਈਮ ਜਿਹੜਾ ਮਰਜ਼ੀ ਭੈਣ ਭਰਾ ਬਾਲਟੀ ਰੱਖ ਕੇ ਟਾਈਮ ਤੋਂ ਟਾਈਮ ਚੋਲੇ।
ਤੇਰਾਂ। ਹੂੰ ਲਓ ਵੀ, ਵੱਛੀਆਂ ਬਹੁਤ ਵਧੀਆ, ਠੀਕ ਆ ਜੀ, ਸਾਫ ਸੁਥਰੀਆਂ ਨੇ ਥੱਲਿਓਂ ਵੀ।
ਹਾਂਜੀ, ਗਰੰਟੀ। ਬਾਕੀ ਇੱਕ ਹੋਰ ਗੱਲ ਜੀ, ਏਡੀਆਂ ਠੰਡੀਆਂ ਧੀਰੀਆਂ, ਕੋਈ ਕੋਈ ਗਾਵਾਂ ਨੂੰ ਖਾਸ ਕਰਕੇ ਇਹ ਬਿਮਾਰੀ ਹੁੰਦੀ ਆ, ਅੱਧ ਵਿੱਚੋਂ ਭੱਜ ਜਾਣਾ, ਚਾਹੇ ਅੱਧ ਦੇ ਵਿੱਚੋਂ ਅਗਲੇ ਥਣ ਮੁੱਕ ਜਾਣੇ, ਪਿਛਲੇ ਥਣ ਮੁੱਕ ਜਾਣੇ, ਉਹ ਕੰਮ ਨਹੀਂ ਆ, ਇੱਕੇ ਹੱਥ ਆਉਣਗੀਆਂ।
ਹਾਂ ਹਾਂ ਹੂੰ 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 ਇੱਕੇ ਵੇਲੇ ਪਸਮਾ।
ਜਿਹੜਾ ਮਰਜ਼ੀ ਭੈਣ ਭਰਾ ਦੋ ਟਾਈਮ ਟਾਈਮ ਤੋਂ ਟਾਈਮ ਰੱਖ ਕੇ ਚੋਲੇ, ਜੇ ਬਾਰਾਂ ਕਿਲੋ ਵੀ ਹੋਵੇ ਗਾਂ ਫਰੀ।
ਚਲੋ ਵੀ,
ਸ਼ਾਹ ਜੀ, ਇਹ ਸੋਲਾਂ ਸਤਾਰਾਂ ਕਿਲੋ ਦੁੱਧ ਦਊਗੀ ਪੂਰੀ ਪੀਕ ਤੇ ਆਣ ਕੇ,
ਵੀ ਨਪਾਉਣ ਵਾਲੀ ਆ ਵੀ ਸੋਲਾਂ ਸਤਾਰਾਂ ਹੈ।
ਪੱਕਾ ਸਰ ਪੱਕਾ। ਇੱਕ ਵਾਰੀ ਫੇਰ ਤੋੜਦੇ ਆਪਾਂ।
ਚਲੋ ਵੀ, ਇੱਕ ਵਾਰੀ ਫੇਰ ਤੋੜ ਕੇ ਵਿਖਾਉਣੇ ਆ ਤੁਹਾਨੂੰ, ਠੀਕ ਆ ਜੀ। ਅੱਜ ਤੇਰਾਂ ਲੀਟਰ ਬੌਲੇ ਤੋਂ ਬਾਹਰ ਆ ਗਈ ਆ, ਦੁੱਧ ਹੀ ਦੁੱਧ ਹੈ ਇਸ ਵਕਤ ਤੇਰਾਂ ਲੀਟਰ। ਅੱਜ ਵੀ ਚੌਂ ਪੰਜਾਂ ਪੰਜਾਂ ਦਿਨਾਂ ਦੀ ਸੂਈ ਹੈ ਕਰਮਾਂ ਵਾਲੀ। ਮਗਰ ਵੱਛੀ ਵੀ ਆ ਗਈ ਹੈ, ਵੱਛੀ ਵੀ ਬਿਲਕੁਲ ਇਸੇ ਤਰ੍ਹਾਂ ਦੀ ਹੈ, ਠੀਕ ਆ ਜੀ, ਜਰਸੀ ਬਰੀਡ ਦੇ ਵਿੱਚ ਹੀ। ਆਹ ਕਰੋ ਚੈੱਕ। ਸੋ ਚੱਡੇ ਚੁੱਡੇ ਦੀ ਬਾ ਕਮਾਲ।
ਬਹੁਤ ਖਰੀ ਆ ਜੀ। ਬਾਕੀ ਦੇਖੋ ਥਣ ਕੀ ਲੱਗਾ, ਛੇ ਦੰਦ ਆ, ਮੈਂ ਵਰਗੀ ਆ।
ਹਾਂ ਠੀਕ ਹੈ ਜੀ। ਸੋ ਬਾਕੀ ਥੋੜੇ ਥੋੜੇ ਜਿਹੜੇ ਤੁਹਾਨੂੰ ਸਾਈਡਾਂ ਦੇ ਸਿੰਗ ਮਾੜੇ ਮਾੜੇ ਦਿਖਾਈ ਦੇਣਗੇ, ਪਰ ਠੰਡੀ ਧੀਰੀ ਆ, ਜੋ ਵਿੱਚ ਹੈਗਾ ਪਸ਼ੂ ਐਨੀਮਲ ਦੇ ਵਿੱਚ ਉਹ ਆਪਾਂ ਤੁਹਾਨੂੰ ਦੱਸਣਾ ਆਪਣਾ ਫਰਜ਼ ਬਣਦਾ, ਠੀਕ ਹੈ ਜੀ। ਸੋ ਹਵਾਨੇ ਦੀ ਸਾਫ ਸੁਥਰੀ ਆ ਤੇ ਦੁੱਧ ਕਰਮ ਵਾਲੀ ਸੋਨੂੰ ਆਂਦਾ ਵੀ ਸੋਲਾਂ ਸਤਾਰਾਂ ਸੋਲਾਂ ਲੀਟਰ ਨੂੰ ਦਊਗੀ ਟੱਕਰ। ਇਸ ਵਕਤ ਤੇਰਾਂ ਲੀਟਰ ਤੋਂ ਸਟਾਰਟਿੰਗ ਹੋਈ ਹੈ,
ਕੱਟੇ ਦਾ ਬੱਚਾ ਉਧਰ ਬੰਨੀ ਮਾੜਾ ਜਿਹਾ।
ਠੀਕ ਹੈ।
ਆ ਵੇਖੋ ਸੰਧੂ ਸਾਹਿਬ, ਆਹ ਚੀਜ਼ਾਂ ਨਹੀਂ ਲੱਗਦੀਆਂ ਪਹਿਲਣਾ ਵੱਛੀਆਂ ਨੂੰ।
ਹਾਂ,
ਇਹ ਦੇਖੋ,
ਬਹੁਤ ਕਮਾਲ ਦੀ ਬਣੀ ਖੜੀ ਥੱਲੇ ਹੈ।
ਬੜੀ ਚੰਗੀ ਵੱਛੀ ਆ ਜੀ।
ਚੱਡੇ ਲੇਵੇ ਦੀ ਵੇਖੋ ਕਿੱਥੋਂ ਸਟਾਰਟ ਹੁੰਦੀ ਆ।
ਲੈ ਵੀ ਸੋਨੂੰ ਵੀਰੇ, ਕੀ ਮੁੱਲ ਕੀ ਡਿਮਾਂਡ ਕਰਾਂਗੇ ਇਹਦੀ?
ਸੰਧੂ ਸਾਹਿਬ ਮੁੱਲ ਤੇ ਜੀ ਕਰਦਾ ਭਾਵੇਂ ਪੈਂਹਠ ਹਜ਼ਾਰ ਮੰਗ ਲਈਏ ਤੇ ਫੱਬਦਾ ਵੀ ਹੈਗਾ, ਬਾਕੀ ਪੈਂਹਠ ਵੀ ਨਹੀਂ ਕਰਨਾ, ਸੱਠ ਵੀ ਨਹੀਂ ਕਰਨਾ, ਪਚਵੰਜਾ ਹਜ਼ਾਰ ਦੇ ਵਿੱਚੋਂ ਤਿੰਨ ਹਜ਼ਾਰ ਮਾਨਤਾਨ ਕਰ ਦਿਆਂਗੇ।
ਹਾਂ, ਬਵੰਜਾ।
ਹੂੰ ਕਰ ਦਿਆਂਗੇ, ਹੋਰ ਵੀ ਥੋੜਾ ਬੜਾ ਭੈਣ ਭਰਾ ਦਾ ਮਾਨ ਪ੍ਰੇਮ ਨਾਲ ਫੋਨ ਲਾਊਗਾ ਕੋਈ ਤੇ।
ਲਓ ਵੀ ਬਵੰਜਾ ਹਜ਼ਾਰ ਦੀ ਇਹ ਦੋਸਤੋ ਮਿਲ ਜੂਗੀ ਤੇ ਉਹਦੇ ਵਿੱਚੋਂ ਵੀ ਛੋਟ ਛੱਪਾ ਹੋ ਜਾਊਗਾ, ਮੌਕੇ ਤੇ ਮਾਨਤਾਨ ਹੋ ਜਾਊਗਾ।
ਹੂੰ ਹਾਂ ਹੋ ਜਾਊਗਾ, ਮਾਨਤਾਨ ਹੋ ਜਾਊਗਾ।
ਬਾਕੀ ਬੱਚੀ ਵੇਖੋ ਮੇਰਾ ਭਰਾ।
ਬਾਕੀ ਜਿਹੜਾ ਭੈਣ ਭਰਾ ਲੈ ਜਾਊਗਾ ਆਪਣੇ ਘਰ ਚੋ ਕੇ ਮੈਨੂੰ ਚੌਥੇ ਦਿਨ ਫੋਨ ਲਾਵੇ। ਇਹ ਸ਼ਾਹ ਜੀ ਪੰਦਰਾਂ ਸਿਰੀ ਵੱਛੀ, ਸੋਲਾਂ ਸਿਰੀ ਵੱਛੀ ਆ।
ਆਹ
ਤੁਹਾਨੂੰ ਦੁੱਧ ਆਖਿਆ ਤੇਰਾਂ ਕਿਲੋ, ਜੇ ਇੱਕ ਸੌ ਗ੍ਰਾਮ ਵੀ ਦੁੱਧ ਘੱਟ ਹੋ ਜੇ ਭੈਣ ਭਰਾ ਨੰਬਰ ਲੈ ਜੇ, ਫੋਨ ਨੰਬਰ ਐਡਰੈਸ, ਆਪਾਂ ਜ਼ਿੰਮੇਵਾਰ ਹੋਵਾਂਗੇ।
ਬਸ ਠੀਕ ਆ। ਲਓ ਵੀ ਠੀਕ ਆ ਜੀ, ਇਹ ਹੋ ਗਈ ਦੋਸਤੋ ਤਸੱਲੀ ਗਰੰਟੀ ਇਸ ਵੱਛੀ ਦੀ। ਬਾਕੀ ਮੇਰਾ ਭਰਾ ਕੋਈ ਆਨਲਾਈਨ ਮੰਗਾਉਂਦਾ ਚਾਹੇ ਇੱਥੇ ਆਣ ਕੇ ਚਵਾਈ ਕਰਦਾ ਤੇ ਤੇਰਾਂ ਕਿਲੋ ਤੋਂ ਦੁੱਧ ਨਹੀਂ ਘਟਦਾ, ਠੀਕ ਆ ਜੀ।
ਰਾਂਝੇ ਬੱਚਾ ਲੈ ਫਿਰ।
ਉਹ ਸੋਨੂੰ ਨੇ ਤੁਹਾਨੂੰ ਦੱਸ ਹੀ ਦਿੱਤਾ। ਬਾਕੀ ਥੱਲੇ ਚੱਡੇ ਦੀ ਬੜੀ ਖਬਰਦਾਰ ਆ, ਠੀਕ ਆ ਜੀ। ਤੇ ਇਹ ਅੱਜ ਵੀਰ ਸੋਨੂੰ ਦੇ ਕੋਲੇ ਮਾਲ ਸੀਗਾ, ਠੀਕ ਆ ਜੀ, ਦੋ ਐਨੀਮਲ ਸੀਗੇ, ਦੋਵੇਂ ਵੱਛੀਆਂ ਬੜੀਆਂ ਕਮਾਲ ਦੀਆਂ ਨੇ। ਥੱਲੇ ਚੱਡੇ ਦੀਆਂ ਵੇਖੋ ਤੁਸੀਂ ਇੱਕੋ ਜਿਹੀਆਂ, ਠੀਕ ਆ ਜੀ। ਉਹ ਦੂਜੀ ਆਂਦੀ ਵੀ ਮੈਂ ਇਹਦੇ ਤੋਂ ਵੱਧ ਆ ਤੇ ਇਹ ਆਂਦੀ ਵੀ ਮੈਂ ਇਹਦੇ ਤੋਂ ਵੱਧ ਆ।
ਹਾਂ ਵੇਖੋ ਜੀ, ਆਹ ਚੀਜ਼ਾਂ ਲੱਗਦੀਆਂ ਕਿਤੇ ਪਹਿਲਾਂ ਨਾਲ ਵੱਛੀਆਂ ਨੂੰ, ਜਿਹੜਾ ਲੈ ਜੂ ਨਾਮ ਦੀ ਲਊ ਭਾਜੀ।
ਹਾਂ ਆ ਸੋਨੂੰ ਵੀਰ ਸਾਡਾ ਆਂਦਾ ਵੀ ਮੈਂ ਇਹਨਾਂ ਦੋ ਤੋਂ ਵੱਧ ਆ। ਹੈ ਸੋਨੂੰ ਬਾਈ।
ਚਲੋ ਭਰਾ ਜੀ ਆਪਣੇ ਭਰਾ।
ਆ ਲੈ ਵੀ ਸੋਨੂੰ ਵੀਰੇ, ਇੱਕ ਨੰਬਰ ਆਪਦੇ ਕਰਦੇ ਸਾਂਝੇ ਵੀਰੇ।
ਹਾਂਜੀ, ਬਾਹਠ ਤਿੰਨ ਚੁਰਾਨਵੇਂ ਨੜਿਨਵੇਂ ਚਾਰ ਪੰਦਰਾਂ।
ਆ ਠੀਕ ਹੈ ਜੀ।
ਹਾਂਜੀ
ਲਓ ਵੀ ਇਹ ਨੰਬਰ ਆ ਸੋਨੂੰ ਭਰਾ ਦੇ, ਠੀਕ ਹੈ ਜੀ। ਲੋਹਕਾ ਪਿੰਡ ਆ, ਪੱਟੀ ਦੇ ਬਿਲਕੁਲ ਲਾਗੇ, ਕੈਰੋਂ ਦੋ ਕਿਲੋਮੀਟਰ ਤੇ ਪੱਟੀ ਕੋਈ ਪੰਜ ਚਾਰ ਕਿਲੋਮੀਟਰ ਦੀ ਦੂਰੀ ਤੇ ਆ, ਠੀਕ ਹੈ ਜੀ। ਸੋ ਐਨੀਮਲ ਚੰਗੇ ਆ, ਬਾਕੀ ਭਰਾਵਾਂ ਨੂੰ ਪਸੰਦ ਆਏ ਹੋਣਗੇ।
ਸੰ
ਵੱਛੀਆਂ ਬਹੁਤ ਪਿਆਰੀਆਂ ਨੇ, ਖਰੀਆਂ ਨੇ, ਠੀਕ ਹੈ ਜੀ। ਆ ਪਹਿਲਾ ਸੂਆ ਸੂਈ ਤੁਹਾਨੂੰ ਦਿਖਾਤੀ ਆ।
ਚੌ ਚੌਗੀਆਂ ਛਿੱਗੀਆਂ ਨੂੰ ਆਹ ਚੀਜ਼ਾਂ ਨਹੀਂ ਲੱਗਦੀਆਂ ਸੰਧੂ ਸਾਹਿਬ, ਇਹ ਬਾਈ ਕਿਲੋ ਦੁੱਧ ਦਊ ਦੂਜੇ ਸੂਏ ਨੂੰ।
ਆ ਨਾ ਜੀ ਨਾ, ਆ ਚੱਡਾ ਦਾ ਲੇਵਾ ਕਰਮ ਵਾਲੀ ਦਾ ਦੂਜੇ ਸੂਬੇ ਵਾਲਾ, ਪਰ ਹੈ ਪਹਿਲਾਂ ਨੇ।
ਹਾਂ
ਆਹ ਦੇਖੋ ਜੀ, ਫੇਰ ਤੋੜਦੇ ਮਾੜਾ ਜਿਹਾ ਪਰਾਂ ਨੂੰ ਸੋਨੂੰ।
ਇਹਦਾ ਤੇ ਕੁੜਿਆ ਨਾ ਆਂਦੇ ਨਾ, ਇੱਧਰ ਦੇਖੋ, ਇਹ ਥੋੜੇ ਜਿਹੇ ਚੰਗੇ ਅੱਡੇ ਤੇ ਹੋਵੇ, ਉਹਨਾਂ ਨੇ ਪੱਟੀ ਪੁੱਟੀ ਦੇ ਵਾਲੇ ਅੱਡੇ ਤੇ ਹੋਵੇ ਪਝੱਤਰ ਹਜ਼ਾਰ ਮੰਗਣ।
ਹਾਂ ਹਾਂ
ਕਿਸੇ ਜ਼ਿਮੀਂਦਾਰ ਦੇ ਘਰ ਵੱਜੀ ਹੋਵੇ ਤੁਹਾਨੂੰ ਪਤਾ ਅਗਲਾ ਕਈ ਵਾਰ ਕਹਿ ਦਿੰਦਾ ਯਾਰ ਸਾਂਭਣ ਦਾ ਮੁੱਲ ਨਹੀਂ ਭਾਜੀ, ਸਾਨੂੰ ਸੌ ਰੁਪਈਆ ਦਿਹਾੜੀ ਨਹੀਂ ਪੈਂਦੀ।
ਹਾਂ
ਇੱਧਰ ਦੇਖੋ ਆਹ ਚੀਜ਼ਾਂ ਕਿਹਨੂੰ ਲੱਗਦੀਆਂ ਕਰਮਾਂ ਵਾਲੀ ਨੂੰ, ਕਿਤੇ ਕਿਤੇ ਲੱਗਦੀਆਂ।
ਹਾਂ ਬੜੀ ਸੋਹਣੀ, ਬਹੁਤ ਵਧੀਆ, ਠੀਕ ਆ ਜੀ। ਸੋ ਗਾੜ ਪਛਾੜ ਦੀ ਜਿਹੜੀ ਦੋਸਤੋ ਬਹੁਤ ਵਧੀਆ ਵੱਛੀ ਆ, ਦੋਵੇਂ ਵਹਿੜਾਂ ਕਮਾਲ ਦੀਆਂ ਨੇ, ਠੀਕ ਆ ਜੀ।
ਹਾਂਜੀ ਹਾਂਜੀ
ਥਣ ਚੱਡੇ ਦੋਨੋਂ ਇੱਕੋ ਜਿਹੇ ਲੱਗੇ ਆ। ਇੱਧਰ ਜਿਹੜੀ ਵਿਖਾਈ ਆ ਦੂਜੇ ਸੂਬੇ।
ਹਾਂ ਇਹ ਵੀ ਚਲਾ ਦਈਏ ਮੈਡਮ ਜੀ।
ਹਾਂ ਆਹ ਦੇਖੋ ਜੀ, ਠੀਕ ਆ ਜੀ।
ਇਹ ਇਹ ਹਾਲੇ ਸੂਪ ਬਣਾਈ ਹੈ ਵੱਛੀ ਨੇ, ਗੱਭਣ ਅੱਗਾ ਪਿੱਛਾ ਨਹੀਂ ਵੇਖਣ ਦਿੰਦੀ।
ਹਾਂ ਹਾਂ ਆਹ ਕਰੋ ਚੈੱਕ, ਠੀਕ ਆ ਬਈ। ਹਜੇ ਤਾਂ ਕਰਮਾਂ ਵਾਲੀਆਂ ਬੋਲੇ ਬੋਲੇ ਚੋਂ ਬਾਹਰ ਆਈਆਂ ਨੇ, ਚਵਾਈਆਂ ਚਬੂਈਆਂ ਚ।
ਹਾਂ ਇਹ ਵੀ ਬੌਲੀ ਬਣਦੀ ਹੈ ਨਾ।
ਹਾਂ ਠੀਕ ਹੈ ਜੀ, ਬੰਦ ਹੋ।
ਇਹ ਤਾਂ ਸੰਧੂ ਸਾਹਿਬ ਜਦੋਂ ਪੂਰੀ ਐ ਆਪਣੇ ਆਪ ਚ ਆਈ ਨਾ ਰੱਜ ਰੁੱਜ ਕੇ ਸੂਪ ਮੈਂ ਆਈ ਮੱਛੀ ਨਹੀਂ ਹਲੇ।
ਹਾਂਜੀ ਹਾਂਜੀ। ਹੂੰ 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 ਹੂੰ।
ਚਲੋ ਸਾਰੇ ਬੰਦਿਆਂ ਨੂੰ ਪਤਾ ਜਦੋਂ ਡੰਗਰ ਤਾਜ਼ਾ ਸੂੰਦਾ ਵਾ। ਦੇਖੋ ਦਲੀਲਾਂ, ਇਹ ਤੋਂ ਵੱਧ ਤੇ ਰੱਬ ਦਾ ਨਾਂ ਆ। ਹਾਂਜੀ।
ਆ ਲਓ ਵੀ ਇਹ ਦੋ ਵਹਿੜਾਂ ਨੇ ਅੱਜ ਸੋਨੂੰ ਉਹਨਾਂ ਦੇ ਫਾਰਮ ਤੇ ਇਸ ਕਿੱਲੇ ਤੇ, ਠੀਕ ਆ ਜੀ। ਜਾਇਜ਼ ਰੇਟਾਂ ਦੇ ਉੱਪਰ ਚੁਬਾਈਆਂ ਤੁਸੀਂ ਦੇਖ ਲਈਆਂ ਨੇ, ਵਹਿੜਾਂ ਤੁਹਾਨੂੰ ਦਿਖਾਤੀਆਂ, ਰੇਟ ਪੜਤਾ ਸਾਂਝਾ ਕਰਤਾ। ਉਮੀਦ ਕਰਦੇ ਐਨੀਮਲ ਚੰਗੇ ਲੱਗੇ ਹੋਣਗੇ, ਠੀਕ ਹੈ। ਸੋ ਵੀਡੀਓ ਵੱਧ ਤੋਂ ਵੱਧ ਸ਼ੇਅਰ ਤੁਸੀਂ ਕਰ ਹੀ ਦਿੰਦੇ ਹੋ। ਸੋ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।